ਪਿੰਡ ਧੁੰਦਾ ਦੇ ਨਜ਼ਦੀਕ ਜੰਮੂ ਕਟੜਾ ਹਾਈਵੇ ਐਕਸਪ੍ਰੈਸ ਦੀ ਜ਼ਮੀਨ ਐਕਵਾਇਰ ਕਰਨ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਿਸਾਨਾਂ 'ਮੋ ਸਾਹਮਣੇ ਹੋਏ ਨੇ ਸੁਪਰਾਂ ਜਾਣਕਾਰੀ ਦਿੰਦੇ ਹੋਏ ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰੇ ਜ਼ਮੀਨ ਐਕਵਾਇਰ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦਾ ਬੰਦਾ ਮੁਆਵਜ਼ਾ ਦੇਵੇ ਨਹੀਂ ਤਾਂ ਜ਼ਮੀਨ ਨੂੰ ਐਕਵਾਇਰ ਨਹੀਂ ਕਰਨ ਦੇਣਗੇ ਰਾਜਦਾਨ ਨੇ ਕਿ ਅੱਜ ਤੜਕਸਾਰ ਹੀ ਪ੍ਰਸ਼ਾਸਨ ਵੱਲੋਂ ਵੱਡੇ ਤਦਾਦ ਉੱਤੇ ਤਿਆਰੀ ਵahan لے ਆਏ ਗਏ ਅਤੇ ਇਸ ਜ਼ਮੀਨ ਉੱਤੇ ਕਬਜ਼ਾ ਛਡਵਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ ਜਿਸ ਦਾ ਜਦੋਂ ਕਿਸਾਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਵੱਲੋਂ ਵੱਡੇ ਪੱਧਰ ਉੱਤੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਫਿਲਹਾਲ ਪੁਲਿਸ ਇਸ ਮਾਮਲੇ ਨੂੰ ਲੈ ਕੇ ਕਿਸਾਨਾਂ ਗੁੰਦ ਨਾਲ ਮੀਟਿੰਗ ਕਰ ਰਹੀ ਹੈ ਜੀ ਅੱਜ ਚੰਦੇਰੀ ਦੇ ਸਾਰੇ ਕਿਸਾਨ ਇਕੱਠੇ ਕੀ ਮਸਲਾ ਕਾਦੀ ਗੱਲ ਬੱਤੀ ਹੈ ਮੈਂ ਜਗਦੀਸ਼ ਸਿੰਘ ਆਗੂ ਕਿਸਾਨ ਮਜੂਰ ਸਿੰਘ ਰਿਸਕਵਿਟੀ ਪਿੰਡ ਚੰਦੇਰ ਮਾਹਪੁਰਖ ਅੱਜ ਦਾ ਪ੍ਰੋਸੀਜਰ ਇਹ ਹੈ ਜੀ ਸਾਡਾ ਜੰਮੂ ਕੜੜਾ ਹਾਈਵੇ ਜਿਹੜਾ ਸਾਡੀਆਂ ਜ਼ਮੀਨਾਂ ਵਿੱਚ ਦੀ ਨਿਕਲ ਰਿਹਾ ਹੈ ਸਰਕਾਰ ਸਾਡੀਆਂ ਜ਼ਮੀਨਾਂ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਆ ਅੱਜ ਵੱਡੇ ਵੱਡੇ ਪੰਜ ਹਾਈ ਡਰੇਨ ਬਗਾਇਆ ਗਿਆ ਬਹੁਤ ਹੀ ਜ਼ਿਆਦਾ ਕੰਟਰੋਲ ਤੋਂ ਜ਼ਿਆਦਾ ਫੋਰਸੇ ਇਸੇ ਪ੍ਰਸ਼ਾਸਨ ਲਾਇਆ ਗਿਆ ਕਿਉਂਕਿ ਸਾਡੀਆਂ ਜ਼ਮੀਨਾਂ ਦੇ ਅਜੇ ਵਾਰਡ ਵੀ ਹੋਣ ਵਾਲੇ ਰਹਿੰਦੇ ਆ ਮੇਰਾ ਖੁਦ ਦਾ 38 ਨੰਬਰ ਮਰੱਬਾ ਜਿਹਦੇ ਵਿੱਚੋਂ 4 ਕਨਾਲਾ ਤੇ 18 ਮਰਲੇ ਰਕਬਾ ਵਾ ਜਿਹਦੇ ਵਿੱਚੋਂ ਏਕ ਕਨਾਲਾ 12 ਮਰਲੇ ਦਾ ਇਹਨਾਂ ਨੇ 38 ਨਾਲ ਬਣਾਤਾ ਵਾਰਡ ਤੇ 3 ਕਿਨੜਾ 6 ਮਰਲੇ ਰਕਬਾ ਵਾ ਜਿਹਦਾ ਇਹਨਾਂ ਨੇ 56 ਨਾ ਬਣਾਤਾ ਕੱਲ ਵੀ ਐਸ.ਡੀ.ਐਮ ਸਾਹਿਬ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ ਮੈਂ ਕਿਹਾ ਜੀ ਇਹ ਕੀ ਹੈ ਸਹੀ ਹੈ ਤੁਹਾਡੇ ਹਿਸਾਬ ਨਾਲ ਇਹ ਕਿ ਅੱਧੇ ਕਿੱਲੇ ਦੇ ਦੋ ਰੇਟ ਬਣਾਏ ਗਏ ਆ ਉਹ ਕਹਿੰਦੇ ਜੀ ਇਹ ਨਹੀਂ ਗਲਤ ਆ ਸੀ.ਡੀ.ਸੀ ਸਾਹਿਬ ਨਾਲ ਆਖਿਆ ਵਾ ਵੀ ਤੁਸੀਂ ਇਹਨਾਂ ਦੇ ਵਾਰਡ 56 ਦੇ ਨਾਲ ਜਿਹੜਿਆ ਸਾਰੇ ਜਿਹੜੇ ਦੇ ਕਰੋ ਤੇ ਇਹਦੇ ਨਾਲ ਫੇਰ ਕਿਸਾਨ ਜਿਹੜੇ ਉਹ ਜ਼ਮੀਨਾਂ ਜਿਹੜੀਆਂ ਉਹ ਦੇਣਗੇ ਤੇ ਕੋਈ ਇਹਦੇ ਵਿੱਚ ਨਿੰਗਾ ਵਿਰੋਧ ਕਰੂਗਾ ਤੇ ਅੱਜ ਜਿਹੜਾ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਐਸ ਡੀ ਐਮ ਸਾਹਿਬ ਤੇ ਅੱਜ ਸਾਡੇ ਆ ਜਮੀਨਾਂ ਦੇ ਵਿੱਚ ਹਾਈ ਡਰੇ ਫੇਰਨ ਦੀ ਤਿਆਰੀ ਪੂਰੀ ਹੋ ਚੁੱਕੀ ਆ ਤੇ ਅਸੀਂ ਵੱਡੇ ਪੱਦੇ ਰੋਜੇ ਸਹਿ ਜਥੇਬੰਦੀ ਨੂੰ ਅਸੀਂ ਮੈਸੇਜ ਭੇਜ ਦਿੱਤਾ ਸਾਰੇ ਜ਼ਿਲ੍ਹੇ ਦੇ ਵਿੱਚ ਤੇ ਅਸੀਂ ਉਹਦਾ ਵਿਰੋਧ ਕਰਾਂਗੇ ਅਸੀਂ ਜਮੀਨ ਦੇ ਵਿੱਚ ਹਾਈ ਡਰੇ ਨਹੀਂ ਫੇਰਨਦਿਆਂਗੇ ਸਾਡੇ ਸਿਰਾਂ ਦੇ ਉੱਤੋਂ ਵੀ ਨਹੀਂ ਦੇ ਹਾਈ ਡਰੇ ਫੇਰ ਸਕਦੇ ਅੱਜ ਪਰ ਕਿ ਕਿਸਾਨਾਂ ਦੇ ਝੋਨੇ ਜਿਹੜੇ ਅੱਜ ਫਸਲਾਂ ਦੇ ਪੁੱਤਾਂ ਫਸਲਾਂ ਪਾਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਅੱਜ ਨਹੀਂ ਫੇਰਨਦਿਆਂਗੇ ਕਿਹਨਾ ਤੇ ਕਿਹੜਾ ਕੰਮ ਹੈ ਮੇਰਾ ਨਗਰ ਵੀ ਝੇਰਵਾਪੁਰ ਖਾਈ ਆ ਨਾ ਮੇਰਾ ਅਮਰਜੀਤ ਸਿੰਘ ਇਹ ਜਿਹੜੀ ਸਰ ਕੀ ਮਤਲਬ ਦਾ ਹੈ ਇਹ ਨਾ ਸਰਕਾਰ ਇੱਕ ਤਾਂ ਸਾਨੂੰ ਗੁੰਮਰਾਹ ਕਰਦੀ ਆ ਥੋੜੇ ਪੈਸੇ ਦੇ ਕੇ ਦਾਂਦੇ ਵੀ ਆਰਬਿਟਰੇਟ ਦੇ ਚਲ ਜਓ ਤੇ ਜਿਹੜੇ ਸਾਡੇ ਪਿੰਡ ਆਰਬਿਟਰੇਟਰ ਦੇ ਗਏ ਆ ਉਹਨਾਂ ਉਥੋਂ ਕੇਸ ਜਿੱਤੇ ਆ ਵਾ ਤੇ ਹਾਈਵੇ ਨੇ ਉਹਨਾਂ ਨੂੰ ਨੈਸ਼ਨਲ ਗਾੜੀ ਸੈਸ਼ਨ ਕੋਰਟ ਦੇ ਚੈਲੰਜ ਕਰ ਲਿਆ ਵਾ ਪੈਸੇ ਅਜੇ ਸਾਡੇ ਪਿੰਡ ਚੋ ਕਿਸੇ ਬੰਦੇ ਨੂੰ ਨਹੀਂ ਮਿਲੇ ਇੱਕ ਇੱਕ ਕਿਲੇ ਦੇ ਤਿੰਨ ਤਿੰਨੇ ਨਾ ਵਾੜ ਕਿਤੇ 36 ਲੱਖ ਮੋਲਿਆ ਕਿਤੇ 38 66 ਆ ਮੋਲ ਇਹਨਾਂ ਨੇ ਇੱਕ ਥਾਂ ਕੀਤਾ ਹੀ ਨਹੀਂਗਾ ਕੋਈ ਇੱਕ ਵਾੜ ਵੀ ਅਜੇ ਹੋਣ ਵਾਲਾ ਵਾ ਇਹ ਅੱਜ ਇਹ ਹੈਡਰੇ ਲੈ ਕੇ ਆਏ ਆ ਅਸੀਂ ਗਾੜੀ ਲੰਮੇ ਪਾਵਾਂਗੇ ਸਾਡੇ ਉਤੋਂ ਦੀ ਨਗਾਉਣਗੇ ਹੋਰ ਕੋਈ ਸਾਡੇ ਮੰਗ ਨਹੀਂ ਗਈ ਮੰਗੇ ਆ ਵੀ ਜਾਂ ਦੇ ਸਾਨੂੰ ਪਹਿਲਾਂ ਇੱਕ ਹੋਰ ਰੇਟ ਦੇਣ ਸਾਨੂੰ ਗਮਰਾਹ ਕਰਕੇ ਆਰਬਿਟਰੇਟਰ ਦੇ ਕੋਲ ਦੇ ਆ ਤੇ ਆਰਬਿਟਰੇਟਰ ਤੋਂ ਜਦੋਂ ਕੇਸ ਕਿਸਾਨ ਜਿੱਤਦੇ ਆ ਤੇ ਨੈਸ਼ਨਲ ਹਾਈਵੇ ਗਾੜੀ ਸ਼ੈਸ਼ਨ ਚ ਚੈਲੰਜ ਕਰਦੇ ਆ ਤੇ ਹੁਣ ਦੱਸੋ ਤੁਸੀਂ ਵੀ ਅਸੀਂ 10 ਸਾਲ ਇਹਨਾਂ ਨਾਲ ਕੇਸ ਲੜ ਕੇ ਪੈਸੇ ਲਈਏ ਤੇ ਜ਼ਮੀਨ ਇਹਨਾਂ ਨੂੰ ਵਜੂ ਦੇ ਦਈਏ ਛੜਕ ਬਣਾਉਣ ਤੇ ਨਾ ਸਾਨੂੰ ਕੋਈ ਥੱਲੇ ਆਉਂਦੀ ਰਾਹ ਦਿੰਦੇ ਆ ਨਾਲੇ ਨਾਲ ਦੀ ਕੋਈ ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਅਜੇ ਤੱਕ ਮੰਨੀ ਜਿੰਨਾ ਵੱਲੋਂ ਅੱਜ ਸਸ਼ਨ ਵੱਲੋਂ ਜਿਹੜਾ ਸਾਰਾ ਸਮਝੌਤਾ ਹੋਣ ਗਿਆ ਜਿੰਨਾ ਵੱਲੋਂ ਪਹਿਲੀ ਵਾਰ ਦਿੱਤੀ ਜੰਦੀ ਸਾਡਾ ਕੀ ਸੰਘਰਸ਼ ਆਹੀਂ ਗਾੜੀ ਉਹਦੇ ਲੰਮੇ ਪਾਵਾਂਗੇ ਜੀ ਅਸੀਂ ਜੋ ਸਾਡੇ ਜੀ ਕਰਨਾ ਹੈ ਸਾਨੂੰ ਕਰ ਲੈਣਾ ਅਸੀਂ ਸੰਘਰਸ਼ ਦੀ ਗਾੜੀ ਹੋਵਾਂਗੇ ਅਸੀਂ ਉਹਨਾਂ ਦੀ ਗਾੜੀ ਲੰਮੇ ਪਾਵਾਂਗੇ ਤੇ ਜੋ ਆਪਣੀ ਜਾਨ ਜਿਹੜੀ ਆ ਸਾਡੀ ਜਾਨ ਚੱਲਦੇ ਤਾਂ ਅਸੀਂ ਪਹਿਲੀ ਨਹੀਂ ਛੱਡਾਂਗੇ ਅਸੀਂ ਪਹਿਲੀ ਵੇਚਦੇ ਹੀ ਨਹੀਂਗੇ ਜੇ ਇਹਨਾਂ ਰੋਡ ਬਣਾ ਕੇ ਪਹਿਲੀ ਇਹਨਾਂ ਨੇ ਲੈਣੀ ਆ ਤੇ ਇਹ ਸਾਨੂੰ ਜਿਹੜਾ ਸਾਡਾ ਹੱਕ ਦੇਣ ਤੇ ਅਸੀਂ ਪਹਿਲੀ ਦਾਂਗੇ ਪੈਸਾ ਦੇ ਇੱਕ ਹੋਰ ਗੱਲ ਆ ਖਾਸ ਸਾਡੀਆਂ ਪੈਰੀਆਂ ਜੋ ਰਾਹ ਰਸਤੇ ਕੱਟੇ ਆ ਇਹਨਾਂ ਪੰਚਾਇਤ ਦੀ ਜ਼ਮੀਨ ਦਾ ਮੁੱਲ 1 ਕਰੋੜ ਤੇ 64 ਲੱਖ ਰੁਪਈਆ ਪਾਇਆ ਵਾ ਤੇ ਸਾਡੇ ਇਹਨਾਂ ਨੇ 10 ਲੱਖ ਰੁਪਈਆ ਕੀਮਤ ਪਾਈ ਆ ਕਿੱਲੇ ਦੀ ਸਾਡੇ ਪਿੰਡ ਦੀ ਜ਼ਮੀਨ ਦੀ ਕੀਮਤ 10 ਲੱਖ ਰੁਪਈਆ ਪਾਈ ਆ 38 ਹਜ਼ਾਰ ਤੇ ਆਏ ਮੇਰੇ ਭਰਾ ਬੋਲੀ ਜਾਂਦੇ ਆ 36 ਛੜ ਕਾਦਾ ਵਾ ਸਾਨੂੰ ਜਿਹੜਾ ਅਜਾੜਾ ਪਤਾ ਪਾ ਕੇ ਫੇਰੇ ਪੈਸੇ ਬੰਦੇ ਆ ਅੱਜ ਕੋ ਕਿੱਲੇ ਮਾ ਪਤਾ ਕਰਦਾ ਸਭ ਪੁੱਛੇ ਕਸਾਮਾ ਕੋ ਕੀ ਖਬਰ ਹੈ ਹਾਂਜੀ ਇਹ ਜੀ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਆ ਰਿਹਾ ਜੀ ਦਿੱਲੀ ਕਲਕੱਤਾ ਜੰਮੂ ਉਹਦੇ ਸਬੰਚ ਆਏ ਆ ਤਹਿਿਲ ਜੀ ਸਾਹਿਬ ਨਾਲ ਆਏ ਨੇ ਐਨ ਐਚ ਆਈ ਐਨ ਐਚ ਆਈ ਦੇ ਨਾਲ ਅਫੀਸਰ ਵੀ ਆਏ ਨੇ ਤੇ ਇਹਦੇ ਵਿੱਚ ਸਾਨੂੰ ਜੋ ਕਿਸਾਨ ਯੂਨੀਅਨ ਦੇ ਲੀਡਰਾਂ ਨੇ ਪਿੰਡ ਦੇ ਸੱਜਣਾ ਨੇ ਜਾਂ ਜਿਨ੍ਹਾਂ ਦੀ ਜ਼ਮੀਨ ਉੱਲੀ ਸਾਨੂੰ ਮਿਲ ਕੇ ਆਪਣੇ ਉਹਨਾਂ ਨੇ ਕੰਸਰਨ ਦੱਸੇ ਨੇ ਆਪਣੀਆਂ ਦੁੱਖ ਤੀਪਾਂ ਦੱਸੀਆਂ ਆਪਾਂ ਇਹਨਾਂ ਨੂੰ ਟਰਾਸ ਦੋਨੇ ਆ ਆਪਾਂ ਜੋ ਵੀ ਕਰਾਂਗੇ ਜਨਤਾ ਦੀ ਪੜਾਈ ਵਾਸਤੇ ਕਰਾਂਗੇ ਕਾਨੂੰਨ ਦੇ ਅਨਸਾਰ ਕਰਾਂਗੇ ਕਿਸੇ ਨਾਲ ਧੱਕਾ ਨਹੀਂ ਕਰਦੇ ਜੇ ਕਬਜ਼ਾ ਲਵਾਂਗੇ ਤੇ ਇਹਨਾਂ ਦੀ ਸਹਿਮਤੀ ਨਾਲ ਲਵਾਂਗੇ ਠੀਕ ਹੈ ਜੀ